ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੈ ਜੀ, ਸਾਡੇ ਦੇਸ਼ ਭਾਰਤ ਦੇ ਵਿੱਚ ਇਸ ਟਾਈਮ ਫੈਸਟਿਵ ਸੀਜ਼ਨ ਚੱਲ ਰਿਹਾ ਤੇ ਸਾਡੇ ਦੇਸ਼ ਦਾ ਸਭ ਤੋਂ ਬੜਾ ਤਿਉਹਾਰ ਦੀਵਾਲੀ ਹੈ ਜਿਹੜਾ ਉਹ ਆਉਣ ਜਾ ਰਿਹਾ ਹੈ, ਜਿਹਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਡੇ ਭੈਣ ਭਰਾਵਾਂ 'ਚ ਉਤਸ਼ਾਹ ਹੈ, ਉਵੇਂ ਹੀ ਸਾਡੇ ਖੰਨੇ ਸ਼ਹਿਰ ਦੇ ਵਿੱਚ ਵੀ ਪੂਰੀ ਸ਼ਰਧਾ, ਉਤਸ਼ਾਹ ਤੇ ਉਲਾਸ ਹੈ। ਸਾਡੀ AV18 ਇੱਕ ਦੀਵਾਲੀ ਵਿਸ਼ੇਸ਼ ਡਰਾਈਵ ਚਲਾਉਂਦੀ ਹੈ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ। ਉਹਦੇ ਵਿੱਚ ਸ਼ਹਿਰ ਦੀਆਂ ਨਾਮਵਰ ਪ੍ਰਭਾਵਸ਼ਾਲੀ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੀ ਹੈ, ਚਾਹੇ ਉਹ ਕਿਸੇ ਵੀ ਖੇਤਰ ਨਾਲ ਜੁੜੇ ਹੋਣ, ਪਰ ਉਹਨਾਂ ਦਾ ਸਕਾਰਾਤਮਕ ਜਿਹੜਾ ਕੰਟਰੀਬਿਊਸ਼ਨ ਹੈ ਉਹ ਸਾਡੇ ਸ਼ਹਿਰ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਜਾਂ ਹੋਰ ਅਲੱਗ-ਅਲੱਗ ਖੇਤਰਾਂ ਦੇ ਵਿੱਚ ਵਾਧੂ ਹੁੰਦਾ ਵੈ। ਉਸੇ ਲੜੀ ਤਹਿਤ ਜਿਹੜੀ ਸ਼ਖਸੀਅਤ ਨਾਲ ਹੁਣ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ, ਸਾਡੇ ਸ਼ਹਿਰ 'ਚ ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ। ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡੇ ਉਦਯੋਗਪਤੀ ਵੀ ਨੇ, ਮੇਨ ਗੱਲ ਹੈ ਸਮਾਜ ਸੇਵੀ ਤੇ ਧਾਰਮਿਕ ਸੇਵੀ ਵੀ ਨੇ। ਉਸ ਤੋਂ ਵੱਧ ਕੇ ਵੀ ਇੱਕ ਪੁਆਇੰਟ ਇਹ ਹੈ ਕਿ ਜੇਕਰ ਕੋਈ ਬੰਦਾ ਡਾਇਰੈਕਟ ਵੀ ਉਹਨਾਂ ਨੂੰ ਅਪਰੋਚ ਕਰਦਾ ਵੈ ਤਾਂ ਹਮੇਸ਼ਾ ਲੋਕ ਹਿੱਤ, ਜਨਹਿੱਤ ਤੇ ਜ਼ਰੂਰਤਮੰਦ ਦੀ ਜ਼ਰੂਰਤ ਹੈ ਜਿਹੜੀ ਪੂਰੀ ਕਰਨ ਦੇ ਲਈ ਤਤਪਰ ਰਹਿੰਦੇ ਨੇ। ਉਹ ਆਪ ਕਹਿੰਦੇ ਹੁੰਦੇ ਨੇ ਕਿ ਉਲਟਾ ਮੈਨੂੰ ਬੜਾ ਚੰਗਾ ਲੱਗਦਾ ਵੈ ਕਿ ਸ਼ੁਕਰ ਹੈ ਕਿਸੇ ਨੇ ਮੈਨੂੰ ਇਸ ਕਾਬਲ ਸਮਝਿਆ ਕਿ ਮੈਂ ਕਿਸੇ ਦੀ ਮਦਦ ਕਰ ਸਕਾਂ। ਆਓ ਗੱਲ ਕਰਦੇ ਹਾਂ ਸਾਡੇ ਅੱਜ ਦੇ ਜਿਹੜੇ ਮਹਿਮਾਨ ਨੇ ਪੁਸ਼ਕਰ ਰਾਜ ਜੀ ਦੇ ਨਾਲ, ਜਿਹੜੇ ਰਾਜ ਐਗਰੋ ਏਡਸ ਦੇ ਓਨਰ ਨੇ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
Thank you ਜੀ, thank you Vicky Vadera ਜੀ ਤੇ ਆਹਲੂਵਾਲੀਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਮੇਰੇ ਕੋਲ।
Thank you very much sir, thank you ਜੀ। ਤੇ ਸਰ ਆਪਾਂ ਜਿਵੇਂ ਦੇਖਿਆ ਵੇ ਜੀ ਦੀਵਾਲੀ ਦਾ ਤਿਉਹਾਰ ਆਉਣ ਜਾ ਰਿਹਾ ਵੈ, ਤਾਂ ਤੁਸੀਂ ਸਰ ਕੀ ਸ਼ਹਿਰ, ਸੂਬੇ, ਦੇਸ਼ ਵਾਸੀਆਂ ਨੂੰ ਮੈਸੇਜ ਦੇਣਾ ਚਾਹੋਗੇ?
ਮੈਂ ਦੀਵਾਲੀ ਦੇ ਉੱਤੇ ਸਾਰਿਆਂ ਨੂੰ, ਸਾਰੇ ਆਵਾਮ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਜਿਹੜੇ ਕਿ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਮੈਂ ਸਾਰਿਆਂ ਨੂੰ ਹੀ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਦੀਵਾਲੀ ਦੇ ਸ਼ੁਭ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਅਤੇ ਨਾਲ ਹੀ ਇਹ ਬੇਨਤੀ ਵੀ ਕਰਦਾ ਹਾਂ ਕਿ ਜਿਹੜੀ ਦੁਰਘਟਨਾ ਤੋਂ ਦੂਰ ਰਹਿੰਦੇ ਹੋਏ ਦੀਵਾਲੀ ਇਸ ਤਰ੍ਹਾਂ ਦੀ ਮਨਾਈ ਜਾਵੇ ਕਿ ਜਿਹੜੇ ਕਿ ਇਕੋ ਦੀਵਾਲੀ ਜਿਹਨੂੰ ਕਹਿੰਦੇ ਨੇ, ਉਹ ਉਸ ਤਰ੍ਹਾਂ ਦੇ ਪਟਾਕੇ ਚਲਾਏ ਜਾਣ ਜਿਹੜੇ ਧੂੰਆਂ ਘੱਟ ਕਰਦੇ ਨੇ, ਪੋਲੂਸ਼ਨ ਨੂੰ ਬਚਾ ਕੇ ਰੱਖਿਆ ਜਾਵੇ। ਔਰ ਬਹੁਤ ਹੀ ਵਧੀਆ ਗੱਲ ਹੋਵੇਗੀ ਅਗਰ ਇਹ ਦੋ ਦੋ ਬੂਟੇ ਵੀ ਲਗਾਏ, ਹਰੇਕ ਬੰਦਾ ਲਗਾਏ ਅਤੇ ਬਹੁਤ ਵਧੀਆ ਗੱਲ ਹੋਏਗੀ। ਅਤੇ ਆਪਣੇ ਬੱਚਿਆਂ ਨੂੰ ਆਪਣੇ ਸੁਪਰਵਿਜ਼ਨ ਦੇ ਵਿੱਚ ਪਟਾਕੇ ਚਲਾਉਣ ਦਿਓ ਤਾਂ ਕਿ ਉਹ ਕੋਈ ਨੁਕਸਾਨ ਨਾ ਉਠਾ ਸਕਣ, ਸੱਟ ਨਾ ਖਾ ਲੈਣ, ਐਕਸੀਡੈਂਟ ਨਾ ਹੋ ਜਾਵੇ। ਸੋ ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ ਔਰ ਆਉਣ ਵਾਲੇ ਸਾਰੇ ਤਿਉਹਾਰਾਂ ਦੀਆਂ, ਛਠ ਪੂਜਾ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੇ ਭਰਾਵਾਂ ਨੂੰ।
Thank you very much ਜੀ। ਜਿਵੇਂ ਕਿ ਸਰ ਆਪਾਂ ਦੇਖਿਆ ਬਹੁਤ ਵਧੀਆ ਤੁਸੀਂ ਮੈਸੇਜ ਦਿੱਤਾ ਵਾ ਕਿ ਦੋ ਦੋ ਬੂਟੇ ਲਵਾਓ, ਕਿਉਂਕਿ ਵਾਤਾਵਰਨ ਦੀ ਸਿਹਤ ਦਾ ਵੀ ਆਪਾਂ ਹੀ ਧਿਆਨ ਰੱਖਣਾ। ਅਸਥਮੈਟਿਕ ਲੋਕ ਹੋ ਗਏ, ਬਿਮਾਰ ਲੋਕ ਹੋ ਗਏ, ਛੋਟੇ ਛੋਟੇ ਬੱਚੇ ਹੋ ਗਏ, ਉਹਨਾਂ ਦਾ ਵੀ ਧਿਆਨ ਆਪਾਂ ਹੀ ਰੱਖਣਾ ਵਾ। ਤਾਂ ਸਰ ਸਾਡੇ ਵੱਲੋਂ ਇੱਕ ਇਨੀਸ਼ੀਏਟਿਵ ਹੋਰ ਲਿੱਤਾ ਗਿਆ ਵਾ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਇਸ ਵਾਰੀ ਸਰ ਜਿਹੜੇ ਗ੍ਰੀਨ ਕਰੈਕਰਸ ਨੇ ਪਲੱਸ ਜਿਹੜੇ ਐਟਮੋਸਫੀਅਰ ਫਰੈਂਡਲੀ ਕਰੈਕਰਸ ਨੇ ਉਹ ਜ਼ਿਆਦਾ ਉਹਨਾਂ ਦੀ ਯੂਜ਼ੇਜ ਹੋਵੇ। ਅਸੀਂ ਕਿਸੇ ਨੂੰ ਨਹੀਂ ਜੀ ਰੋਕਦੇ ਪਟਾਕੇ ਚਲਾਉਣ ਤੋਂ, ਜਿੰਨਾ ਮਰਜ਼ੀ ਚਲਾਓ, ਸਾਲ 'ਚ ਇੱਕ ਵਾਰ ਤਿਉਹਾਰ ਆਉਣਾ ਹੁੰਦਾ ਵਾ। ਸਰ ਤੁਹਾਡਾ ਕਿਹਾ ਬੜਾ ਅਸਰ ਰੱਖਦਾ ਵਾ, ਲੋਕ ਬੜਾ ਉਸ ਚੀਜ਼ ਨੂੰ ਫੋਲੋ ਕਰਦੇ ਨੇ। ਤਾਂ ਸਰ ਸਾਡੇ ਇਸ ਇਨੀਸ਼ੀਏਟਿਵ ਦੇ ਬਾਰੇ ਜੇਕਰ ਇੱਕ ਵਾਰੀ ਤੁਸੀਂ ਵੀ ਕਹਿ ਦਿਓ ਤਾਂ ਸਾਡੇ ਇਸ ਮੁਹਿੰਮ ਨੂੰ ਬਲ ਮਿਲੂਗਾ।
ਮੈਂ ਤਾਂ ਪਹਿਲਾਂ ਵੀ ਇਹ ਗੱਲ ਕਹੀ ਹੈ, ਤੁਸੀਂ ਇਹ ਬਹੁਤ ਹੀ ਵਧੀਆ ਕੰਮ ਕਰ ਰਹੇ ਹੋ ਜਿਹੜੇ ਕਿ ਇਕੋ ਫਰੈਂਡਲੀ ਪਟਾਕੇ ਦੀ ਸਲਾਹ ਦੇ ਰਹੇ ਹੋ ਸਾਰੇ ਲੋਕਾਂ ਨੂੰ, ਸਾਰੇ ਆਵਾਮ ਨੂੰ।
ਸਾਰੀ ਜਨਤਾ ਨੂੰ ਸਲਾਹ ਦੇ ਰਹੇ ਹੋ, ਬਹੁਤ ਅੱਛੀ ਗੱਲ ਹੈ। ਤੁਹਾਡਾ ਇਸ ਮੁਹਿੰਮ ਦੇ ਵਿੱਚ ਕਾਮਯਾਬ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜਾ ਵਾਤਾਵਰਨ ਸਾਡਾ ਸਾਫ਼ ਸੁਥਰਾ ਹੋਏਗਾ, ਖੁਸ਼ਹਾਲ ਹੋਏਗਾ ਅਤੇ ਅਸੀਂ ਤੰਦਰੁਸਤ ਹੋਵਾਂਗੇ ਔਰ ਸਾਨੂੰ ਕੋਈ ਬਿਮਾਰੀ ਵੀ ਨਹੀਂ ਲੱਗੇਗੀ ਜਲਦੀ ਜਲਦੀ।
Thank you sir, thank you very much ਜੀ। ਜਿਵੇਂ ਕਿ ਉਹਨਾਂ ਨੇ ਤੰਦਰੁਸਤੀ ਦਾ ਤੇ ਤਰੱਕੀ ਤੇ ਖੁਸ਼ਹਾਲੀ ਦਾ ਸੁਨੇਹਾ ਦਿੱਤਾ, ਆਓ ਸਾਰੇ ਇੱਕ ਦੂਜੇ ਨਾਲ ਦੀਵਾਲੀ ਇਸ ਵਾਰੀ ਇਦਾਂ ਹੀ ਖੁਸ਼ੀਆਂ ਖੇੜਿਆਂ ਨਾਲ ਮਨਾਈਏ। Thank you ਜੀ, thank you very much.